ਕੱਲ੍ਹ ਦੀ ਸੋਸ਼ਲ ਮੀਡੀਆ ਤੇ ਇਹ ਵੀਡੀਓ ਦੋਸਤੋ ਖੂਬ ਜ਼ਿਆਦਾ ਵਾਇਰਲ ਹੋ ਰਹੀ ਹੈ। ਆਖਿਰ ਪੂਰਾ ਮਾਮਲਾ ਕੀ ਹੈ, ਆਓ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਪੂਰਾ ਦੱਸਦੇ ਹਾਂ ਸੱਚ। ਦੋਸਤੋ, ਇਹ ਵੀਡੀਓ ਕਿਸੇ ਪੈਲਸ ਦੀ ਹੈ ਜਿੱਥੇ ਕਿ ਡਾਂਸਰ ਆਪਣਾ ਸਟੇਜ ਦੇ ਉੱਪਰ ਕੰਮ ਕਰ ਰਹੀ ਸੀ, ਪਰ ਕੁਝ ਕੁ ਬਰਾਤੀਆਂ ਵੱਲੋਂ ਉਸ ਕੁੜੀ ਨਾਲ ਬਦਸਲੂਕੀ ਕੀਤੀ ਗਈ, ਜਾਣੀ ਕਿ ਛੇੜਖਾਨੀ ਕੀਤੀ ਗਈ। ਇੰਨਾ ਹੁੰਦਿਆਂ ਹੀ ਕੁੜੀ ਨੇ ਇਹ ਗੱਲਾਂ ਬਰਦਾਸ਼ਤ ਨਾ ਕੀਤੀਆਂ ਅਤੇ ਉਹ ਸਾਰੇ ਬਰਾਤੀਆਂ ਦੇ ਸਾਹਮਣੇ ਉਸ ਮੁੰਡੇ ਨੂੰ ਸ਼ਰੇਆਮ ਗਾਲਾਂ ਕੱਢਣ ਲੱਗ ਪਈ। ਮਤਲਬ ਕਿ ਉਸ ਨੇ ਆਪਣੀ ਪੂਰੀ ਭੜਾਸ ਕੱਢ ਲਈ ਆ ਬੋਲ-ਬੋਲ ਕੇ। ਤੁਸੀਂ ਵੀਡੀਓ ਦੇਖ ਸਕਦੇ ਹੋ ਕਿ ਕੁੜੀ ਨੂੰ ਬਾਊਂਸਰ ਵੀ ਖਿੱਚ ਕੇ ਲੈ ਕੇ ਜਾ ਰਿਹਾ ਹੈ, ਪਰ ਕੁੜੀ ਆਪਣੇ ਆਪ ਤੇ ਕਾਬੂ ਨਹੀਂ ਪਾ ਰਹੀ। ਦੋਸਤੋ, ਤੁਸੀਂ ਵੀ ਇਸ ਵੀਡੀਓ ਨੂੰ ਵੇਖ ਕੇ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣਾ। ਬਾਕੀ ਹੋਰ ਕੀ ਕੀ ਗੱਲਾਂ ਆਖੀਆਂ ਕੁੜੀ ਨੇ, ਆਓ ਤੁਹਾਡੇ ਨਾਲ ਵੀਡੀਓ ਦੇ ਕਲਿੱਪਾਂ ਸਾਂਝੀਆਂ ਕਰਦੇ ਹਾਂ।
ਕਿ ਮੈਂ ਉਹਦੇ ਤੇ ਕੇਸ ਕੀਤਾ ਹੋਇਆ ਆ ਤੇ ਮੈਂ ਤਾਂ ਆਪਦੀ ਸੈਲਫ ਰਿਸਪੈਕਟ ਦਾ ਬਦਲਾ ਲੈਣਾ ਮਾਨਹਾਨੀ ਦਾ। ਮੈਂ ਪਰਚਾ ਦਰਜ ਕੀਤਾ ਹੋਇਆ ਆ, ਮੈਂ ਸਟੈਂਡ ਲਿੱਤਾ ਹੋਇਆ ਵਾ, ਦਿੱਤਾ ਹੋਇਆ। ਮੈਂ ਮਰਦੀ ਮਰ ਜੂੰਗੀ, ਮੈਂ ਆਪਦਾ ਬਿਆਨ ਨਹੀਂ ਬਦਲਦੀ ਪੈਸਿਆਂ ਕਰਕੇ ਵੀ।
ਮੇਰੇ ਖਿਆਲ ਨਾਲ ਜੇ ਉਹਦਾ- ਉਹਦੇ ਹੱਥ 'ਚ ਕੁਝ ਹੋਰ ਹੁੰਦਾ, ਉਹ ਵੀ ਮੇਰੇ ਮਾਰ ਦੇਣਾ ਸੀ ਉਹਨੇ, ਹਨਾ? ਪੈਗ ਦਾ ਗਲਾਸ ਸੀਗਾ ਉਹਨਾਂ ਨੇ।